ਦੇ ਨਾਲ ਹੀ ਉਹਨਾਂ ਨੇ ਕੀਤਾ ਜੀ। ਦਲਿਤ ਜਥੇਬੰਦੀਆਂ ਦੇ ਸੱਦੇ ਤੇ ਚਾਰ ਜ਼ਿਲ੍ਹਿਆਂ ਦੇ ਵਿੱਚ ਬੰਦ ਰਿਹਾ ਜੀ।
ਬਿਲਕੁਲ ਜੀ, ਕੱਲ ਦਲਿਤ ਜਥੇਬੰਦੀਆਂ ਨੇ ਸੱਦਾ ਦਿੱਤਾ ਸੀ। ਕਿਉਂ ਦਿੱਤਾ ਸੱਦਾ? ਪਹਿਲੀ ਗੱਲ ਤਾਂ ਆਪਾਂ ਥੋੜਾ ਜਿਹਾ ਜ਼ਿਆਦਾ ਪੈਣਾ ਇਸ ਗੱਲ 'ਚ।
ਜੀ।
ਤੁਹਾਡੇ ਧਿਆਨ 'ਚ ਹੋਣਾ ਕਿ ਪਿਛਲੇ ਦਿਨੀ ਇੱਕ ਲੜਕੇ ਨੇ ਜਿਹੜੀ ਹੈਰੀਟੇਜ ਹੈ, ਹੈਰੀਟੇਜ ਸਟਰੀਟ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਣੀ ਹੋਈ ਹੈ, ਉਹ ਜਿਹੜਾ ਆਪਣੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਦੀ ਸੁੰਦਰਤਾ ਸਕੀਮ ਦੇ ਤਹਿਤ ਉਹ ਬਣਾਈ ਗਈ ਸੀ ਤੇ ਕਹਿੰਦੇ ਆ ਵੀ ਇਹ ਸੁਖਬੀਰ ਬਾਦਲ ਦੇ ਦਿਮਾਗ ਦੀ ਕਾਢ ਸੀ।
ਜੀ, ਜੀ,
ਉੱਥੇ ਨੇੜੇ ਕਿਤੇ ਜਿਹੜੀ ਹੈਗੀ ਹੈ ਡਾਕਟਰ ਬੁੱਤ ਸਾਹਿਬ ਆਪਣਾ ਇੱਕ ਮਿਊਜ਼ੀਅਮ ਹੈ ਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਬੁੱਤ ਲੱਗਿਆ ਹੋਇਆ ਹੈ ਇੱਕ ਨੌਜਵਾਨ ਮੁੰਡਾ ਆਉਂਦਾ, ਆਲਰੇਡੀ ਉੱਥੇ ਪੌੜੀ ਸੀਗੀ ਪਹਿਲੇ ਹੀ, ਸ਼ਾਇਦ ਕਿਸੇ ਨੇ ਪੌੜੀ ਆਪ ਹੀ ਲਾਈ ਹੋਵੇ ਕਿ ਡਾਕਟਰ ਸਾਹਿਬ ਦੀ ਜਿਹੜੀ ਉਹ ਆਪਣੀ ਮੂਰਤੀ ਹੈ ਉਹਦੀ ਧੋਵਾਂਗੇ ਤੇ ਫਿਰ ਬਾਅਦ ਦੇ ਵਿੱਚ ਕਿਉਂਕਿ ਇੱਕ ਸੰਵਿਧਾਨ ਦਿਨ ਆ ਗਿਆ ਸੀ, ਉਹਨਾਂ ਦੀ ਡੇਟ ਆਫ ਬਰਥ ਵੀ ਸੀਗੀ, ਜਨਮ ਦਿਨ ਤੇ ਆ ਗਿਆ ਸੀ, ਉਹਨਾਂ ਦੇ ਹਾਰ ਵਗੈਰਾ ਪਾਵਾਂਗੇ।
ਜੀ।
ਲੇਕਿਨ ਉਹ ਲੜਕਾ ਗਿਆ ਚੁੱਪ ਕਰਕੇ, ਹਥੌੜਾ ਉਹਦੇ ਕੋਲੇ ਸੀ, ਜਿਹੜਾ ਉਹਨਾਂ ਦੇ ਹੱਥ ਵਿੱਚ ਫੜਿਆ ਹੁੰਦਾ ਸੰਵਿਧਾਨ ਦੀ ਕਾਪੀ ਫੜੀ ਹੁੰਦੀ ਹੈ, ਜਿਹਨੂੰ ਆਪਾਂ ਕਿਤਾਬ ਵੀ ਕਹਿ ਦਿੰਦੇ ਹਾਂ। ਉਸ ਕਿਤਾਬ ਕਾਪੀ ਨੂੰ ਸੀ ਤਾਂ ਵੈਸੇ ਉਹ ਪੱਥਰ ਜਾਂ ਜੋ ਵੀ ਜਿਹੜੀ ਹੈਗੀ ਮੈਟਲ ਜੋ ਬਣਾਇਆ ਵਾ ਸੀ, ਤੇ ਉਹ ਉਹ ਚੱਲ ਤਾਂ ਸਕਦੀ ਨਹੀਂ, ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਅੱਗ ਲਾਵਾਂ, ਤੇ ਫਿਰ ਉਹਨੇ ਮਤਲਬ ਜਿਹੜੇ ਉਹਨਾਂ ਦੇ ਸਿਰ ਦੇ ਵਿੱਚ ਹਥੌੜੇ ਵਗੈਰਾ ਮਾਰ ਕੇ ਤੇ ਉਹਨਾਂ ਦੀ ਮੂਰਤੀ ਨੂੰ ਖੰਡਿਤ ਕਰਨ ਦਾ ਯਤਨ ਕੀਤਾ। ਥੋੜਾ ਬਹੁਤਾ ਨੁਕਸਾਨ ਹੋ ਵੀ ਗਿਆ
ਜੀ।
ਇਸ ਗੱਲ ਦੀ ਮਤਲਬ ਜਿਹੜੀ ਹੈਗੀ ਤਸੱਲੀ ਆਪਾਂ ਨੂੰ ਕਿ ਆਲੇ ਦੁਆਲੇ ਜਿਹੜੇ ਲੋਕ ਖਲੋਤੇ ਸੀ ਉਹਨਾਂ ਦੇ ਵਿੱਚ ਨਿਹੰਗ ਸਿੰਘ ਵੀ ਸੀ ਉਹਨਾਂ ਨੇ ਉਹਨੂੰ ਡਾਂਟਿਆ ਲਾਇਆ, ਉਹਨਾਂ ਨੇ ਕਿਹਾ ਸਿੱਖੀ ਨੂੰ ਬਦਨਾਮ ਕਿਉਂ ਕਰਦਾ ਤੂੰ, ਸਾਡਾ ਅੰਬੇਦਕਰ ਦੇ ਨਾਲ ਕੀ ਵਿਰੋਧ ਆ, ਤੇਰੇ ਸਿਰ ਦੇ ਉੱਤੇ ਸਾਫਾ ਬੰਨਿਆ ਵਾ, ਤੂੰ ਨੀਚੇ ਉਤਰ।
ਜੀ। ਜੀ।
ਨੀਚੇ ਉਤਰ ਲਿਆ ਵੀ ਨੀਚੇ ਉਤਰ ਕੇ ਲੋਕਾਂ ਨੇ ਫੜ ਲਿਆ, ਫੜ ਕੇ ਪੁਲਿਸ ਦੇ ਹਵਾਲੇ ਕਰਤਾ ਔਰ ਉਹ ਬੰਦਾ ਇਸ ਵੇਲੇ ਪੁਲਿਸ ਦੀ ਕਸਟਡੀ 'ਚ ਹੈ, ਚਾਰ ਦਿਨਾਂ ਦਾ ਰਿਮਾਂਡ ਲਿਆ ਧਰਮਕੋਟ ਦੇ ਤਾਂ ਉਹ ਰਹਿਣ ਵਾਲਾ ਹੈ, ਬੁੱਗੀਪੁਰ ਉਹਦੇ ਨਾਨਕੇ ਹੈ, ਪਲੱਸ ਟੂ ਪਾਸ ਆ ਮੁੰਡਾ, ਨਾਨੀ ਕੋਲੇ ਰਹਿੰਦਾ ਹੁੰਦਾ ਸੀ ਉਹ ਬੁੱਗੀਪੁਰ, ਨਾਨੀ ਕੋਲੇ ਰਹਿੰਦਾ, ਮਤਲਬ ਉੱਥੋਂ ਉਹਨੇ ਪਲੱਸ ਟੂ ਕਰਨ ਤੋਂ ਬਾਅਦ ਆਪਣੀ ਰੋਜੀ ਰੋਟੀ ਕਮਾਉਣ ਦੇ ਮਾਮਲੇ 'ਚ ਦੁਬਈ ਚਲਾ ਗਿਆ ਉਹਦਾ ਨਾਂ ਹੈਗਾ ਆਕਾਸ਼।
ਜੀ। ਜੀ।
ਪਹਿਲਾਂ ਉਹ ਮੋਨਾ ਹੁੰਦਾ ਸੀ, ਉਹ ਦੁਬਈ ਗਿਆ, ਉੱਥੇ ਉਹਨੇ ਸਾਲ ਦੋ ਸਾਲ ਕੰਮ ਕੀਤਾ, ਹੁਣ ਉਹ ਦੁਬਈ ਤੋਂ ਆ ਗਿਆ ਤੇ ਹੁਣ ਉਹਨੇ ਜਿਹੜਾ ਉਹ ਸਿੱਖੀ ਵਾਲਾ ਰੂਪ ਵੀ ਇਖਤਿਆਰ ਕੀਤਾ ਹੋਇਆ।
ਹੂੰ
ਘਰੇ ਜਾਣ ਦੀ ਬਜਾਏ ਉਹਦੀ ਮਾਂ ਕਹਿੰਦੀ ਹੈ ਕਿ ਇਹ ਮੁੰਡਾ ਸਾਡਾ ਸਾਡੇ ਕੋਲੇ ਨਹੀਂ ਆਇਆ, ਲੇਕਿਨ ਅੰਮ੍ਰਿਤਸਰ ਦੇ ਵਿੱਚੋਂ ਕਿਰਾਏ ਦੇ ਮਕਾਨ ਤੇ ਕਿਰਾਏ ਦਾ ਕਮਰਾ ਲੈ ਕੇ ਰਹਿ ਰਿਹਾ ਹੈ। ਉਹਨੇ ਇਹ ਕਾਰਵਾਈ ਕਰਤੀ, ਇਹਦੇ ਪ੍ਰੋਟੈਸਟ ਕੀਤਾ। ਜਿੰਨੀਆਂ ਦਲਿਤ ਜਥੇਬੰਦੀਆਂ ਪੰਜਾਬ ਦੀਆਂ, ਖਾਸ ਕਰਕੇ ਜੇ ਆਪਾਂ ਦੇਖੀਏ ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਇਹ ਆਪਣਾ ਫਗਵਾੜਾ ਵਗੈਰਾ, ਇਹ ਇਲਾਕੇ ਜਿਹੜੇ ਹੈਗੇ, ਇਹਨਾਂ ਇਲਾਕਿਆਂ 'ਚ ਜਿਹੜੀ ਸੁਚੇਤ ਹੈ ਆਪਾਂ ਕਹਿ ਸਕਦੇ ਹਾਂ ਸਾਡਾ ਜਿਹੜਾ ਵੀਕਰ ਸੈਕਸ਼ਨ ਹੈ ਦਲਿਤ ਭਾਈਚਾਰਾ, ਔਰ ਉਹ ਸਾਰੇ ਲੋਕ ਡਾਕਟਰ ਅੰਬੇਦਕਰ ਸਾਹਿਬ ਨੂੰ ਆਪਣਾ ਰਹਿਬਰ ਮੰਨਦੇ ਹੈ, ਆਪਣਾ ਆਗੂ ਮੰਨਦੇ ਆ।
ਜੀ,
ਔਰ ਡਾਕਟਰ ਅੰਬੇਦਕਰ ਸਾਹਿਬ ਜਿਹੜੇ ਹੈਗੇ ਆ, ਤੁਹਾਨੂੰ ਪਤਾ ਵੀ ਉਹ ਸਾਡੀ ਜਿਹੜੀ ਸੰਵਿਧਾਨ ਸਭਾ ਸੀ, ਸੰਵਿਧਾਨ ਸਭਾ ਦੇ ਵਿੱਚ ਇੱਕ ਨਵੀਂ ਇੱਕ ਹੋਰ ਕਮੇਟੀ ਬਣੀ ਸੀ, ਡਰਾਫਟ ਕਮੇਟੀ।
ਜੀ। ਹੂੰ ਹੂੰ
ਕਿਉਂਕਿ ਸੰਵਿਧਾਨ ਜਦੋਂ ਬਣਾਇਆ ਗਿਆ, ਉਹ ਕਿਸੇ ਆਪਾਂ ਇਕੱਲੇ ਬੰਦੇ ਨੇ ਨਹੀਂ ਕਹਿ ਸਕਦੇ ਬਣਾਇਆ, ਉਹਦੇ ਵਿੱਚ ਬਹੁਤ ਸਿਆਣੇ ਬੰਦੇ ਸੀ।
ਜੀ।
ਉਹਨਾਂ ਨੇ ਆਪੋ ਆਪਣੀ ਰਾਏ ਦਿੰਦੇ ਸੀ, ਜਿਹੜੀਆਂ ਰਾਇਆਂ ਦਿੰਦੇ ਸੀ ਉਹ ਰਾਇਆਂ ਨੋਟ ਕੀਤੀਆਂ ਜਾਂਦੀਆਂ ਸੀ, ਫਿਰ ਉਹਨੂੰ ਲਿਖਿਆ ਜਾਂਦਾ ਸੀ। ਜਿਹੜੀ ਡਰਾਫਟ ਕਮੇਟੀ ਸੀ, ਇਹ ਉਸ ਡਰਾਫਟ ਕਮੇਟੀ ਦੇ ਚੇਅਰਮੈਨ ਸੀ।
ਜੀ।
ਸੋ ਭਾਰਤੀ ਸੰਵਿਧਾਨ ਦੇ ਨਿਰਮਾਤਾ ਵਜੋਂ ਵੀ ਉਹਨਾਂ ਨੂੰ ਜਾਣਿਆ ਜਾਂਦਾ ਹੈ। ਉਹਨਾਂ ਨੂੰ ਜਿਹੜਾ ਹੈਗਾ ਦਲਿਤ ਭਾਈਚਾਰੇ ਦੇ ਨਾਲ ਜਿਹੜੀ ਸਮਾਜਿਕ ਬੇਇਨਸਾਫੀ ਹੁੰਦੀ ਹੈ, ਉਹਨੂੰ ਹਟਾਉਣ ਦੇ ਵਿੱਚ ਜਦੋਜਹਿਦ ਕਰਨ ਵਾਲੇ ਬੰਦੇ ਦੇ ਤੌਰ ਤੇ ਵੀ ਜਾਣਿਆ ਜਾਂਦਾ। ਅਗਰ ਉਹਨਾਂ ਦੀ ਬੇਇੱਜ਼ਤੀ ਹੁੰਦੀ ਹੈ, ਉਹਨਾਂ ਦੀ ਬੇਅਦਬੀ ਹੁੰਦੀ ਹੈ, ਤਾਂ ਨੈਚੁਰਲੀ ਇਹ ਪ੍ਰੋਟੈਸਟ ਹੋਣਾ ਸੀ।
ਜੀ।
ਕੱਲ ਫਿਰ ਇਹ ਜਿਹੜੇ ਹੈਗੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਕੀਤਾ, ਬੰਦ ਦਾ ਸੱਦਾ ਦਿੱਤਾ, ਬੰਦ ਨੂੰ ਪੂਰਨ ਹੁੰਗਾਰਾ ਮਿਲਿਆ। ਪ੍ਰਾਈਵੇਟ ਬੈਂਕਾਂ ਵਗੈਰਾ ਤੇ ਪ੍ਰਾਈਵੇਟ ਕਾਰੋਬਾਰ ਤਾਂ ਲੋਕਾਂ ਨੇ ਬੰਦ ਹੀ ਕਰਤੇ ਸੀ, ਲੇਕਿਨ ਕਈ ਥਾਵਾਂ ਤੇ ਪ੍ਰਾਈਵੇਟ ਸਕੂਲ ਔਰ ਪ੍ਰਾਈਵੇਟ ਆਪਣਾ ਸਰਕਾਰੀ ਸਕੂਲ ਤੇ ਸਰਕਾਰੀ ਅਦਾਰੇ ਖੁੱਲੇ ਰਹੇ।
ਜੀ।
ਲੇਕਿਨ ਜਦੋਂ ਮਾਰਚ ਕਰਦੇ ਲੋਕ ਆਏ, ਪ੍ਰੋਟੈਸਟ ਕੀਤਾ ਤੇ ਉਹਨਾਂ ਨੇ ਵੀ ਆਪੋ ਆਪਣੇ ਬੰਦ ਕਰਤੇ ਸੀ। ਉਹ ਸੁੱਖੀ ਸਾਂਦੀ ਇਹ ਮਾਮਲਾ ਟੱਪ ਗਏ।
ਜੀ।
ਦਿੱਲੀ ਨੂੰ ਜਾਣ ਵਾਲੀ ਸੜਕ ਹੈ, ਉਹ ਵੀ ਜਾਮ ਰਹੀ ਕਾਫੀ ਫਿਰ ਕਾਫੀ ਸਮਾਂ ਔਰ ਕਾਫੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਸਾਰਾ ਕੁਝ ਹੁੰਦਾ ਰਹਿੰਦਾ, ਇਹ ਜਿਹਾ ਕੁਝ ਹੋ ਕਿਉਂ ਰਿਹਾ, ਕਿਉਂ ਇੰਡੀਆ 'ਚ ਕਿਉਂ ਹੋ ਰਿਹਾ? ਇਹਦੇ ਨਾਲ ਇਹ ਵੀ ਦੇਖਣਾ ਪੈਣਾ ਵੀ ਇਹ ਕੋਈ ਜ਼ਮਾਨਾ ਹੁੰਦਾ ਸੀ ਜਦੋਂ ਸਮਾਜ ਦੇ ਵਿੱਚ ਵੰਡੀਆਂ ਪਾਉਣ ਵਾਸਤੇ ਹਿੰਦੂ ਤੇ ਸਿੱਖ ਦੀ ਗੱਲ ਕੀਤੀ ਜਾਂਦੀ ਸੀ, ਹਿੰਦੂ ਤੇ ਮੁਸਲਮਾਨ ਦੀ ਗੱਲ ਕੀਤੀ ਜਾਂਦੀ, ਹਿੰਦੂ ਈਸਾਈ ਦੀ ਗੱਲ ਕੀਤੀ ਜਾਂਦੀ।
ਜੀ। ਹੂੰ ਹੂੰ
ਫਿਰ ਇਹ ਦੇਖਿਆ ਵੀ ਇਹਨਾਂ ਨੂੰ ਵੰਡਿਆ ਜਾਵੇ। ਆਹ ਜਿਹੜੀ ਹੈਗੀ ਆ ਤੁਹਾਡੀ ਇਲੈਕਸ਼ਨ ਹਰਿਆਣੇ ਵਾਲੀ, ਉੱਥੇ ਜਾਟ ਬਨਾਮ ਗੈਰ ਜਾਟਾਂ ਦੀ ਗੱਲ ਵੀ ਕਰਤੀ ਔਰ ਉਹਦੇ ਵਿੱਚ ਸਾਡੇ ਜਿਹੜੇ ਹੈਗੇ ਆ, ਜਿਹੜੇ ਮਤਲਬ ਬਹੁਤ ਲੰਬਾ ਸਮੇਂ ਤੋਂ ਚੱਲਦਾ ਆ ਰਿਹਾ ਕੋਡ ਆਫ ਕੰਡਕਟ ਦੇ ਦੌਰਾਨ ਵੀ ਜਿਹੜਾ ਕਿਸਾਨ ਮੋਰਚਾ ਲੱਗਿਆ ਰਿਹਾ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰਾਂ ਦਾ, ਇਹਦਾ ਯੋਗਦਾਨ ਵੀ ਪਿਆ, ਇਹਦਾ ਪ੍ਰਤੀਕਰਮ ਉਹਦੇ ਹਰਿਆਣੇ ਚ ਉਹਨਾਂ ਦੀ ਸਰਕਾਰ ਬਣ ਗਈ।
ਜੀ। ਹੂੰ
ਮੈਨੂੰ ਲੱਗਦੀ ਹੈ ਵੀ ਪੰਜਾਬ ਦੇ ਵਿੱਚ ਵੀ ਐਕਸਪੈਰੀਮੈਂਟ ਇਹ ਕੀਤਾ ਜਾ ਰਿਹਾ ਹੁਣ ਕਿ ਦਲਿਤ ਬਨਾਮ ਜਿਹੜੇ ਹੈਗੇ ਆ ਗੈਰ ਦਲਿਤ। ਪੰਜਾਬ ਦੀ ਕਿਸਾਨੀ ਜਿਹੜੀ ਹੈਗੀ ਇਹਨੂੰ ਡੋਮੀਨੇਟ ਕਰਦਾ ਜੱਟ ਭਾਈਚਾਰਾ, ਪਰ ਇਹਨੂੰ ਮਤਲਬ ਜੇ ਆਪਾਂ ਜੱਟ ਦਾ ਵਿਰੋਧ ਕਰਾਂਗੇ ਤੇ ਜੱਟ ਦਾ ਵਿਰੋਧ ਦਾ ਮਤਲਬ ਹੈ ਸਿੱਖ ਵਿਰੋਧ, ਸਿੱਖ ਦਾ ਵਿਰੋਧ ਹੈ ਤਾਂ ਇਹਦਾ ਮਤਲਬ ਹੈਗਾ ਵੀ ਜੱਟ ਤੇ ਜਿੰਨੇ ਵੀ ਹੈਗੇ ਕਾਮੇ ਲੋਕ ਉਹਨਾਂ ਦਾ ਵਿਰੋਧ।
ਹੂੰ ਹੂੰ ਜੀ। ਜੀ।
ਮੈਨੂੰ ਲੱਗਦੀ ਹੈ ਚੰਦੀ ਸਾਹਿਬ ਇਹ ਕੋਈ ਇਸ ਕਿਸਮ ਦੀ ਕਨਸਪੀਰੇਸੀ ਹੈ, ਕੋਈ ਸਾਜ਼ਿਸ਼ ਹੈ, ਕਿਉਂਕਿ ਬੰਦਾ ਦੁਬਈ ਤੋਂ ਆਉਂਦਾ, ਦੁਬਈ ਤੋਂ ਆਉਣ ਵਾਲੇ ਬੰਦੇ ਨੂੰ ਦਲਿਤ ਭਾਈਚਾਰੇ ਚੋਂ ਹੈ ਉਹਨੂੰ ਉਹਨੂੰ ਜਿਹੜੀ ਹੈ ਡਾਕਟਰ ਅੰਬੇਦਕਰ ਦੇ ਨਾਲ ਕੀ ਜਿਹੜੀ ਹੈਗੀ ਐਲਰਜੀ ਹੋ ਸਕਦੀ ਹੈ।
ਜੀ। ਹੂੰ ਹੂੰ
ਪਰ ਜਿਹੜਾ ਉਹਦੇ ਸਿਰ ਦੇ ਉੱਤੇ ਮਤਲਬ ਸਾਫਾ ਬੰਨਣ ਵਾਲੀ ਗੱਲ ਹੈ, ਇਹਦੇ ਤੇ ਮੈਨੂੰ ਇਹ ਲੱਗਦੀ ਹੈ ਕਿ ਉਹਨੂੰ ਇੱਕ ਜਿਹੜਾ ਇਸ ਤਰ੍ਹਾਂ ਬਣਾਇਆ ਗਿਆ ਕਿ ਜਿਵੇਂ ਉਹ ਸਿੱਖ ਭਾਈਚਾਰੇ ਚ ਹੋਵੇ।
ਜੀ। ਜੀ।
ਔਰ ਜ਼ਿਆਦਾਤਰ ਜਿਹੜੇ ਆਪਣੇ ਇਸ ਵੇਲੇ ਆਪਾਂ ਦੇਖਦੇ ਆ ਜਿਹੜੇ ਬੰਦ ਕਰਨ ਵਾਲੇ ਲੋਕ ਹੈ, ਦਲਿਤ ਭਾਈਚਾਰੇ ਦੇ ਲੋਕ, ਇਹਨਾਂ ਦੇ ਵਿੱਚ ਚੰਦੀ ਸਾਹਿਬ ਇਹ ਮਾਲਵੇ ਦੇ ਮਾਝੇ ਤੇ ਦੁਆਬੇ ਦੇ ਹੈ ਜ਼ਿਆਦਾਤਰ।
ਜੀ। ਹੂੰ
ਔਰ ਮਾਝੇ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਭਾਈਚਾਰਾ ਭਾਰੂ ਹੈ ਤੇ ਦੁਆਬੇ ਦੇ ਵਿੱਚ ਰਮਦਾਸੀਆ ਭਾਈਚਾਰਾ ਭਾਰੂ ਹੈ, ਜਿਹੜੇ ਅੰਬੇਦਕਰ ਸਾਹਿਬ ਨੂੰ ਆਪਣਾ ਮਤਲਬ ਜਿਹੜਾ ਹੈਗਾ ਰਹਿਬਰ ਮੰਨਦੇ।
ਜੀ ਜੀ ਜੀ।
ਤੋ ਇਸ ਢੰਗ ਦੇ ਨਾਲ ਮੈਨੂੰ ਇਹ ਲੱਗਦੀ ਹੈ ਕਿ ਕੋਈ ਸਾਜ਼ਿਸ਼ ਹੈ, ਕਨਸਪੀਰੇਸੀ ਹੈ, ਖਾਸ ਕਰਕੇ ਜਦੋਂ ਦਾ ਜਿਹੜਾ ਕਿਸਾਨ ਅੰਦੋਲਨ ਪਹਿਲਾਂ ਹੈ ਨਾ, ਜਿਸ ਕਿਸਾਨ ਅੰਦੋਲਨ ਨੇ ਮੋਦੀ ਸਾਹਿਬ ਨੂੰ ਉਹ ਕਾਲੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਕੀਤਾ ਗਿਆ, ਉਦੋਂ ਤੋਂ ਬੇਚੈਨ ਬਹੁਤ ਹੈ ਸਰਕਾਰਾਂ ਦੇ ਜਿਹੜੇ ਕਰਿੰਦੇ ਆ, ਉਹ ਬਹੁਤ ਬੇਚੈਨ ਹੈ ਕਿ ਕਿਸੇ ਤਰੀਕੇ ਇਹਨਾਂ ਨੂੰ ਫੇਲ ਕੀਤਾ ਜਾਵੇ ਪੰਜਾਬੀਆਂ ਨੂੰ।
ਜੀ। ਜੀ।
ਸਾਨੂੰ ਇਹ ਫਖਰ ਹੈ, ਇਸ ਗੱਲ ਦਾ ਮਾਣ ਹੈ ਕਿ ਉਹ ਅੰਦੋਲਨ ਭਾਵੇਂ ਸ਼ੁਰੂ ਪੰਜਾਬ ਤੋਂ ਹੋਇਆ ਸੀ, ਉਹਨੇ ਆਲ ਇੰਡੀਆ ਦਾ ਰੂਪ ਅਖਤਿਆਰ ਕੀਤਾ, ਲੇਕਿਨ ਉਹਦੀ ਅਗਵਾਈ ਪੰਜਾਬੀ ਕਰਦੇ ਰਹੇ ਤੇ ਫਿਰ ਉਸ ਅਗਵਾਈ ਨੂੰ ਡੀਰੇਲ ਕਰਨ ਵਾਸਤੇ ਜੋ ਕੁਝ ਹੋਇਆ, ਉਹ ਮੈਨੂੰ ਕਹਿਣ ਦੀ ਲੋੜ ਨਹੀਂ, ਸਾਡੇ ਦਰਸ਼ਕ ਤੁਸੀਂ ਸਾਰੇ ਜਾਣਦੇ ਹੀ ਹੋ ਜੀ।